ਮੰਗਣਾ ਪਾਈ ਦੋ ਤਰ੍ਹਾਂ ਦਾ ਸੀ ਉਹ ਕਿਵੇਂ ਦੋ ਤਰ੍ਹਾਂ ਦਾ ਕਿਵੇਂ ਜੀ ਦੋ ਤਰ੍ਹਾਂ ਦਾ ਇਹ ਸੀ ਪੁੱਤ ਵੀ ਇਕ ਦਾ ਇਹ ਸੀ ਵੀ ਮੰਗਣਾ ਕਰਤਾ ਠੀਕ ਹੈ ਧੀ ਵਾਲੇ ਨੇ ਕਹਿੰਦਾ ਵੀ ਲੈ ਭਰਾਓ ਸਾਕ ਸਗਨ ਤਾਂ ਮੈਥੋਂ ਕਰਵਾ ਲੋ ਹਾਂ ਪਰ ਮੈਂ ਘੱਟੋ ਘੱਟ 5 ਸਾਲ ਵਿਆਹ ਨਹੀਂ ਦੇ ਸਕਦਾ ਮੇਰੇ ਘਰ ਦੀ ਘਰ ਬਥਰੀ ਹੈ ਨਹੀਂ ਬਥਰੀ ਮਤਲਬ ਘਰ ਬਥਰੀ ਭਾ ਮੇਰੇ ਚ ਕੈਪੈਸਿਟੀ ਨਹੀਂ ਅੱਛਾ ਠੀਕ ਹੈ ਜੀ ਮੇਰੇ ਮਤਲਬ ਹਜੇ ਮੈਂ ਕਰ ਨਹੀਂ ਸਕਦਾ ਵਿਆਹ ਮੈਂ ਹਜੇ ਵਿਆਹ ਨਹੀਂ ਕਰ ਸਕਦਾ ਇਹਨੂੰ ਘਰ ਬਥਰੀ ਕਹਿੰਦੇ ਆ ਠੀਕ ਹੈ ਲੋਕ ਤਾਂ ਅੱਛੇ ਮੇਰੇ ਚ ਇੱਕ ਹਲੇ ਨਹੀਂ ਹਾਂ ਇੱਕ ਗੱਲ ਹੈ ਵੀ ਹੁਣ ਮੈਂ ਸਾਖ ਕਰਤਾ ਰੋਪਰਾਪਤੀ ਦੇਉਂ ਕੁੜੀ ਤੁਨੂੰ ਠੀਕ ਹੈ ਚਾਹੇ 5 ਸਾਲ ਨੂੰ ਵਿਆਹ ਲੈ ਲੋ ਜਾਂ 2 ਸਾਲ ਨੂੰ ਲੈ ਲੋ ਉਹ ਗੱਲ ਮਿੱਥ ਲੈਂਦੇ ਵੀ ਵਿਆਹ 2 ਸਾਲ ਨੂੰ ਕਿ ਸਾਲ ਨੂੰ ਹੋਊਗਾ ਉਸ ਤੋਂ ਬਾਅਦ ਵਿਆਹ ਹੋ ਜਾਂਦਾ ਇੱਕ ਤਾਂ ਇਹ ਮੰਗਣਾ ਸੀ ਇਹ ਕੇ ਸੀ ਜਿਵੇਂ ਅੱਜ ਮੰਗਣਾ ਅੱਜ ਤੱਕ ਮੰਗਣਾ ਹੁੰਦੇ ਨਹੀਂ ਅੱਜ ਤਾਂ ਜੇ ਕੋਈ ਨੇਰੇ ਰਗੇ ਨੂੰ ਧੀਰੇੜੇ ਨੂੰ ਕਹਿੰਦਾ ਉਹ ਮੰਗਣਾ ਤੋਂ ਕੁਝ ਲੈਣਾ ਅਸੀਂ ਜਿਹੜੀ ਤੇ ਤੰਦ ਫੁੱਲ ਦੇਣੀ ਹੈ ਮੰਗਣ ਦੇ ਇੱਕ ਦਿਨ ਪਹਿਲੇ ਦੇ ਆਵਾਂਗੇ ਮੰਗਣਾ ਕਰਦਾ ਨਹੀਂ ਕੋਈ ਪਾਈ ਜਿਹੜਾ ਮਾੜਾ ਬੋਟਾ ਜਿਨ੍ਹਾਂ ਨੇ ਦਾਜ ਦੂਜੇ ਲੈਣਾ ਹੁੰਦਾ ਸਾਰੇ ਤਾਂ ਨਹੀਂ ਲੈਂਦੇ ਮੈਂ ਸਾਰਿਆਂ ਨੂੰ ਇੱਕ ਰੱਸੇ ਨਹੀਂ ਬੰਨਦਾ ਤੇ ਜਿਨ੍ਹਾਂ ਨੇ ਦਾਜ ਲੈਣਾ ਹੁੰਦਾ ਉਹ ਚੁੱਪਚਾਪ ਤੇ ਜਾਂਦੇ ਆ ਧੀ ਵਾਲੇ ਰੁਪਈਏ ਸਿਉਣਾ ਕਪੜਾ ਲੀੜਾ ਜੋ ਧੀ ਨੂੰ ਦੇਣਾ ਹੁੰਦਾ ਘਰੇ ਜਾ ਕੇ ਛੱਡੇ ਨਾ ਮੰਗਣਾ ਹੀ ਨਹੀਂ ਕਰਦੇ ਹਮ ਇੱਕ ਮੰਗਣਾ ਇਹ ਹੁੰਦਾ ਸੀ ਕਿ ਰੋਟੀ ਵਾਲੇ ਦਿਨ ਮੰਗਣਾ ਹੁੰਦਾ ਵਿਆਹ ਦੇ ਦਿਨ ਨਾ ਹੁੰਦਾ ਇੱਕ ਰੋਟੀ ਵਾਲੇ ਦਿਨ ਇੱਕ ਵਿਚਾਲੜਾ ਖੱਟੀ ਰੋਟੀ ਖੱਟੀ ਰੋਟੀ ਮਤਲਬ ਪੰਦਰ ਤੂੰ ਖਰਾਬ ਹੈ। ਹੂੰ। ਖੱਟੀ ਰੋਟੀ ਦਾ ਰੰਗ ਖੱਟੀ ਨਹੀਂ ਹੁੰਦੀ। ਅੱਛਾ। ਲੱਡੂ ਮਾਰਕਾ। ਹਾਂ। ਨਾ। ਖੱਟੀ ਦਾ ਅਰਥ ਹੈ ਖੱਟ ਵਾਲੇ ਦਿਨ ਦੀ ਰੋਟੀ। ਖੱਟ ਵਾਲਾ ਮਤਲਬ। ਹਾਂ। ਸਵਾਦ ਆ ਗਿਆ। ਹਾਂ। ਖੱਟ ਪੁੱਤ ਬੈਂਦੀ ਸੀ। ਠੀਕ ਹੈ। ਜੇ ਆਪਾਂ ਹਿੰਦੀ ਚ ਜਾਈਏ। ਜੀ। ਹਿੰਦੀ ਭਾਸ਼ਾ ਚ ਬੋਲ। ਮਾਂਗੇ ਨੂੰ ਕੋਈ ਕਹਿੰਦੇ ਆ। ਮਾਂਗੇ ਨੂੰ ਖੱਟਿਆ ਆਂਦੇ ਆ। ਖਾੜ ਜਾਂ ਖੱਟਿਆ ਕਹਿੰਦੇ ਹਾਂ। ਹਨਾ। ਹਾਂ। ਪਰ ਇੱਕ ਭਾਸ਼ਾ ਹੋਰ ਵੀ ਹੈ। ਉਹ ਮੰਝੇ ਨੂੰ ਖੱਟ ਕਹਿੰਦੇ ਆ ਖੱਟ ਕਹਿੰਦੇ ਆ ਖੱਟ ਠੀਕ ਹੈ ਖੱਟ ਮੰਝਾ ਹੁੰਦਾ ਤੇ ਖੱਟ ਕੀ ਹੁੰਦੀ ਹੈ ਜਿਹੜਾ ਦਿਲ ਜਿੱਦਾਂ ਪਚਾਲਣਾ ਦਿਨ ਹੁੰਦਾ ਜੀ ਰੋਟੀ ਖਾਣ ਤੋਂ ਪਹਿਲਾਂ ਜਾਂਦੀ ਰੋਟੀ ਖਾਣ ਤੋਂ ਪਹਿਲਾਂ ਜਿਹੜਾ ਟੁੱਕਿਆ ਹੁੰਦਾ ਪ੍ਰੋਣਾ ਤੇ ਸਰਵਾਲਾ ਉਹਨੂੰ ਲਿਆ ਕੇ ਵਿਸ਼ੇ ਮੰਝੇ ਤੇ ਭਾਉਂਦੇ ਠੀਕ ਹੈ ਵਿਸ਼ੇ ਖੱਟ ਤੇ ਵਿਸ਼ੇ ਖੱਟ ਤੇ ਮਨਜੇ ਤੇ ਹਾਂ ਠੀਕ ਹੈ ਉਸ ਖੱਟ ਚੋਂ ਹੀ ਖੱਟ ਨਿਕਲੀਏ ਉਹ ਮੁੰਡੇ ਨੂੰ ਬਹਾ ਦੇਣਾ ਉਥੇ ਦਾ ਮੂੰਹ ਜਿ ਠਾਉਣਾ ਤੇ ਉਦੋਂ ਬਾਅਦ ਜਿਹੜਾ ਕੁਝ ਦੇਣਾ ਹੁੰਦਾ ਸ਼ਗਨ ਕਰਨ ਦਾ ਫਰਜ਼ ਕਰੋ ਉਹਨੂੰ ਛਾਪ ਪਾਉਣੀ ਐ ਕੜਾ ਪਾਉਣਾ ਐ ਘੜੀ ਪਾਉਣੀ ਐ ਉਹ ਮਨਜੇ ਦੇ ਬਿਠੇ ਤੇ ਪਾਉਂਦੇ ਜਿਹੜੀ ਕੁਝ ਮਾਂ ਨੂੰ ਕੋਈ ਟੂਮ ਪਾਉਣੀ ਐ ਜਾਂ ਪਿਓ ਨੂੰ ਟੂਮ ਛਾਪ ਪਾਉਣੀ ਐ ਜੀ ਨੂੰ ਵੀ ਸਕੀਰ ਨੂੰ ਪਾਉਣੀ ਐ ਉਹ ਬਾਕੀ ਦਖਾ ਕਹਿੰਦੇ ਵੀ ਪਲਾਪਾਈ ਆ ਪੇਟੀ ਦਿੱਤੀ ਐ ਆ ਦਿੱਤਾ ਲਵਾਰੀ ਦਿੱਤੀ ਆ ਪੱਖਾਤਾ ਆ ਜਹਾ ਤਵਾ ਤ ਉਹ ਸਾਰਾ ਉੱਥੇ ਗਿੰਦੇ ਉਹਨੂੰ ਖੱਟ ਤੇ ਬਹਾਉਣਾ ਕਹਿੰਦੇ ਸੀ ਠੀਕ ਹੈ ਜੀ ਤੇ ਬਾ ਕਹਦਾ ਪੰਡਤ ਇਸ ਖੱਟ ਨੂੰ ਮਿੰਸ ਦੇ ਹੁੰਦੇ ਮੰਤਰ ਬੋਲ ਕੇ ਠੀਕ ਹੈ ਬਾ ਕਹਦਾ ਪੰਡਤ ਸੱਧਿਆ ਜਾਂਦਾ ਸੀ ਹੂੰ ਉਹਨੇ ਮੰਤਰ ਬੋਲਣਾ ਮੈਨੂੰ ਨਹੀਂ ਪਤਾ ਸੰਸਕ੍ਰਿਤ ਮੈਨੂੰ ਆਉਂਦੀ ਨਹੀਂ ਉਹ ਕੀ ਮੰਤਰ ਪੜ੍ਹ ਕੇ ਸੀ ਉਹ ਖੱਟ ਦਾ ਮੰਤਰ ਸੀ ਜਾਂ ਕੋਈ ਐਵੇਂ ਗਣਵਣਾ ਗੁੰਡੇ ਸੀ ਇਹ ਮੈਨੂੰ ਪਤਾ ਨਹੀਂ ਹੂੰ ਉਹਨੇ ਬੋਲੇ ਇਹ ਜਿਹੜੀ ਖੱਟ ਮਿਣਸਣ ਦੀ ਘਟਨਾ ਹੈ ਮੇਰੇ ਪਰਿਵਾਰ ਚ ਵਾਪਰੀ ਵੀ ਹੈ ਠੀਕ ਹੈ ਜੇ ਮੇਰੇ ਬਜ਼ੁਰਗਾਂ ਦੇ ਪਰਿਵਾਰ ਨੂੰ ਦੇਖੀਏ ਮੇਰੀ ਖਾਨਦਾਨ ਨੂੰ ਦੇਖੀ ਤਾਂ ਸਾਡੇ ਤਿੰਨ ਟੱਬਰ ਬਣਦੇ ਆ ਠੀਕ ਹੈ ਮੀਰ আলম ਦੇ ਠੀਕ ਹੈ ਜੀ ਮੈਂ ਬਾਬੇ ਲੌਲ ਦੀ ਲਾਦਾ ਮੇਰਾ ਵੱਡਾ ਦਾਦਾ ਅਲੌਲ ਹੈ ਠੀਕ ਹੈ ਜੀ ਮੇਰਾ ਉਹ ਤੋਂ ਛੋਟਾ ਦਾਦਾ ਨਾ ਸੀਗਾ ਅ ਛੋਟਾ ਨਾਮ ਸਾਡਾ ਛੋਟਾ ਮੇਰਾ ਦਾਦਾ ਮੈਂ ਵਿਚਾਲੇ ਦਾ ਨਾਮ ਕਰਮ ਹੂੰ ਵਿਚਾਲੇ ਦਾ ਨਾਮ ਕਰਮ ਤੇ ਸਾਰਾ ਨਾ ਛੋਟਾ ਸੀ ਉਹਦਾ ਨਾਮ ਸੀ ਦਾਣੀ ਠੀਕ ਹੈ ਸਾਡੇ ਧੌਲੇ ਪਿੰਡ ਰੱਲੇ ਤੋਂ ਬਰਾਤ ਤੁੱਕੀ ਸੀ ਤੇ ਰੱਲੇ ਦਾ ਸਰਦਾਰ ਖੱਟ ਤੇ ਬੈਠਾ ਸੀ ਠੀਕ ਹੈ ਮਾਤਾ ਮੇਰੀ ਜਿਹੜੀ ਦਾਦੀ ਉਸ ਸਮੇਂ ਖੱਟ ਵੇਲੇ ਹੁਣ ਸਾਡਾ ਲਾਗੀਆਂ ਦਾ ਕੰਮ ਤਾਂ ਲਾਗ ਪਣਾ ਹੀ ਲੈਣਾ ਹੁੰਦਾ ਨਾ ਤੇ ਸਦਾ ਦੇਣਾ ਜਾਂ ਸਾਰਾ ਕੁਝ ਕਰਨਾ ਸਾਡਾ ਕੰਮ ਸੀ ਠੀਕ ਹੈ ਉਹ ਕਿਤੇ ਜਿਹੜਾ ਬਾਬਾ ਦਾਣੀ ਸੀ ਜਿਹੜਾ ਮੇਰਾ ਦਾਦਾ ਸਾਰਾ ਛੋਟਾ ਦਾਦਿਆਂ ਚੋਂ ਉਹ ਬੱਚਾ ਸੀ ਦੁੱਧ ਚੁੰਘਦਾ ਸੀ ਧੁਰੜਿਆ ਫਿਰਦਾ ਸੀ ਤੇ ਉਹ ਵੀ ਉਹਨੇ ਕਿਤੇ ਲੱਡੂ ਜਦੋਂ ਖੱਟਮੰਦੀ ਵਿਆਹ ਤੇ ਲੱਡੂ ਲੁੱਟੇ ਉੱਪਰ ਧੀਰੇ ਨੇ ਬੱਚੇ ਨੇ ਕਿਤੇ ਡੱਡੂ ਦੇਖ ਲਿਆ ਹੁਣਾ ਉਹ ਪਿਆ ਸੀ ਉਹ ਸਰਦਾਰ ਜਿਹੜੇ ਸਰਦਾਰ ਦੇ ਮੰਝੇ ਥੱਲੇ ਉਹ ਮਾਤਾ ਦੀ ਗੋਦੀ ਤੋਂ ਉੱਤਰ ਕੇ ਮੰਝੇ ਥੱਲੇ ਪੜ ਗਿਆ ਤੇ ਉਧਰੋਂ ਬੰਮਣ ਦੇ ਖਟਕੂ ਜੀ ਮਿਨਸਤੀ ਪੂਜਾ ਨੇ ਖੱਟ ਦੇਣੀ ਦੇਤੀ ਇੱਕ ਸ਼ਰਤ ਸੀ ਵੀ ਜਿਹੜੀ ਖੱਟ ਦੇ ਅੰਦਰ ਮਿਨਸੀ ਗਈ ਚੀਜ਼ ਅੱਛਾ ਉਹ ਸਰਦਾਰ ਜਿਹੜਾ ਜੁਆਈ ਆਉਂਦਾ ਸੀ ਉਹਦੀ ਸੀ ਠੀਕ ਹੈ ਹੁਣ ਬੁੜਾ ਸੱਡਾ ਖੱਟ ਗਿਆ ਬਾਬਾ ਦਾਣੀ ਹੈ ਉਹਦੀ ਆਦ ਰੱਲੇ ਜੋਗੇ ਬਸਦੀ ਹੈ ਮੇਰੇ ਮੇਰੇ ਬਾਬ ਦਾਦੇ ਦੀ ਮੇਰੇ ਦਾਦੇ ਦੇ ਦਾਦੇ ਦਾ ਦਾਦਾ ਖਾਸੀ ਲੰਬੀ ਹੋਸੀ ਸੀ ਮੇਰਾ ਦਾਦਾ ਠੀਕ ਹੈ ਉਹ ਵਿੱਚ ਖੱਟ ਤੇ ਮਿਲ ਗਿਆ ਹੁਣ ਉਹ ਫਰੋਲਾ ਹੋ ਗਿਆ ਰੌਲਾ ਪੈ ਗਿਆ ਪਿੰਡ ਚ ਅੱਛਾ ਅਮਰਾ ਸਿੰਘ ਦਾ ਮੋਟਾ ਤਾਂ ਖੱਟ ਚ ਮਿਲ ਗਿਆ ਅਮਰਾ ਸਿੰਘ ਦਾ ਮੋਟਾ ਤਾਂ ਖੱਟ ਚ ਮਿਲ ਗਿਆ ਉਹ ਜਦੋਂ ਰੋਲਾ ਹੌਲੀ-ਹੌਲੀ ਰੱਲੇ ਵਾਲੇ ਸਰਦਾਰ ਜਿਹੜੇ ਟੁੱਕੇ ਸੀ ਉਹਦੇ ਕੰਨ ਚ ਪੈ ਕਹਿੰਦਾ ਉਹਨੇ ਪੁੱਛਿਆ ਕਿਸੇ ਨੂੰ ਵੀ ਕੀ ਹੋ ਗਿਆ ਹੂੰ ਕਹਿੰਦਾ ਸਰਦਾਰ ਜੀ ਤੁਹਾਡੇ ਮੰਜੇ ਥਲੇ ਮਰਾਸੀਆਂ ਦਾ ਦਾਣੀ ਵੜ ਗਿਆ ਸੀ ਉਹ ਖੱਟ ਜਿ ਹੰਸਿਆ ਉਹ ਕਹਿੰਦਾ ਕੋਈ ਨਹੀਂ ਫਿਰ ਮੇਰੇ ਮਰਾਸੀ ਹੈ ਨਹੀਂ ਹਾਂ ਅੱਜ ਤੋਂ ਮੇਰਾ ਹੋ ਚੁੱਕੇ ਹੈ ਅੱਛਾ ਉਹ ਸਾਡੀ ਦਾਦੇ ਦੀ ਸ਼ਾਖ ਹੈ ਜਿਹੜੀ ਹਾਂਜੀ ਬਾਬੇ ਦਾਣੀ ਦੀ ੜਾਦ ਉਹ ਰੱਲੇ ਜੋਗੇ ਬਸਦੀ ਹੈ ਕਿਉਂਕਿ ਜਦੋਂ ਲਾਗੀ ਜਟਨਾ ਸੰਵੰਧ ਹੁੰਦਾ ਸਾਡਾ ਧਾਰਗੜਿਆ ਦਾ ਸੰਵੰਧ ਹੈ ਲੇਕਿਨ ਮੇਰੇ ਉਸ ਦਾਦੇ ਦੀ ਯਾਦ ਦਾ ਅਰਲੇ ਜੋਗੇ ਦੇ ਜ਼ਿੰਮੇਦਾਰ ਹੈ ਜਿਹੜੇ ਉਹਨਾਂ ਨਾਲ ਸੰਬੰਧ ਹੋ ਗਿਆ ਠੀਕ ਹੈ ਇਸ ਤਰ੍ਹਾਂ ਖੱਟ ਹੈ ਜਿਹੜੀਆਂ ਇੱਕ ਇਤਿਹਾਸਕ ਵੀ ਕਈ ਗੱਲਾਂ ਉਹਨਾਂ ਨਾਲ ਜੁੜੀਆਂ ਹੋਈਆਂ ਠੀਕ ਹੈ ਇਹ ਸੀ ਖੱਟ ਦਾ ਪ੍ਰਸੰਗ ਠੀਕ ਹੈ ਖੱਟ ਤੋਂ ਬਾਅਦ ਫਿਰ ਖੱਟੀ ਰੋਟੀ ਹੁੰਦੀ ਸੀ ਹੂੰ ਖੱਟੀ ਰੋਟੀ ਨੂੰ ਕਿਉਂ ਕਹਿੰਦੇ ਸੀ ਨਾ ਤਾਂ ਪੁੱਤ ਉਹਦਾ ਰੰਗ ਖੱਟਾ ਸੀ ਲੱਡੂਆਂ ਵਾਂਗੂ ਨਾ ਉਹ ਖੱਟੀ ਹੁੰਦੀ ਵੀ ਦਹੀਂ ਵਰਤੀ ਜਾਂਦੀ ਸੀ ਜੀ ਦਮੀ ਵਰਤੀ ਜਾਂਦੀ ਹੋਵੇ ਜਾਂ ਕੋਈ ਚਟਣੀ ਖੱਟੀ ਨਾ ਉਹ ਖੱਟ ਕਰਕੇ ਖੱਟ ਨਾਉਨ ਐ ਨਾਉ ਐ ਖੱਟ ਨਾਉ ਬਣਗੇ ਨਾ ਨਾ ਬਣਗੇ ਖੱਟੀ ਵਿਸ਼ੇਸ਼ਣ ਸੀ ਠੀਕ ਐ ਖੱਟ ਵਾਲੇ ਦਿੰਦੀ ਰੋਟੀ ਉਹਨੂੰ ਕਿਹਾ ਜਾਂਦਾ ਸੀ ਖੱਟੀ ਰੋਟੀ ਉਹਨੂੰ ਕਹਿੰਸੀ ਖੱਟ ਵਾਲੇ ਦਿੰਦੀ ਰੋਟੀ ਨੂੰ ਖੱਟੀ ਤੇ ਇਦਾਂ ਜਿੱਦੇ ਖੱਟੀ ਰੋਟੀ ਹੁੰਦੀ ਖੱਟ ਤਾਂ ਹੋ ਗਈ ਖੱਟੀ ਰੋਟੀ ਸਪੈਸ਼ਲ ਹੁੰਦੀ ਜਨਣ ਵਾਸਤੇ ਠੀਕ ਐ ਆ ਜੰਗੂ ਤਾਂ ਹੈ ਨਹੀਂ ਵੇ ਹੁਣ ਤਾਂ ਜਾਨੀ ਨਹੀਂ ਜਾਂਦੀ ਕੁੜੀ ਦੇ ਪਿੰਡ ਹੋਂਦ ਪੈਲਸ 'ਚ ਮੁੜਿਆਉਂਦੀ ਹੈ ਜੀ ਪੈਲਸ 'ਚ ਮੁੜੋਂ ਦਾ ਨਾ ਪਿੰਡ ਦੇਖਿਆ ਹੁੰਦਾ ਚਲੂ ਕੇ ਦੇਖਿਆ ਪਰ ਜਨਨ ਚੋਂ ਤਾਂ ਜਾਂਦੀ ਨਹੀਂ ਉਦੋਂ ਜਨਨ ਬਾਈ ਸਪੈਸ਼ਲ ਜਾਂਦੀ ਤਿੰਨ ਦਿਨਾਂ ਦੀ ਡੇਰਾ ਡੇ ਉਹਨੂੰ ਕਹਿੰਦੇ ਡੇਰਾ ਜਨਨ ਵਾਲਾ ਆ ਇਹ ਜਿੱਥੇ ਬਹਿੰਦੀ ਸੀ ਜਿਹੜੀ ਉਹ ਦਿਨ ਖੱਟੀ ਰੋਟੀ ਵਾਲੇ ਦਿਨ ਜਿਹੜੀ ਰੋਟੀ ਹਾਮ ਹੀ ਹੁੰਦੀ ਸੀ ਜਿਹੜੀ ਧੀੜੇ ਤੇ ਜਿਹੜੀ ਕੈਪੈਸਿਟੀ ਹੁੰਦੀ ਜਿੰਨੀ ਕਿ ਉਹਨਾਂ ਦੇ ਔਕਾਤ ਹੁੰਦੇ ਜਿੰਨੀ ਉਹਦੇ ਪਹੁੰਚ ਹੁੰਦੀ ਬਣਾ ਲੈਂਦੇ ਪਰ ਇੱਕ ਸੀ ਵੀ ਦੋ ਪੰਤਾਂ ਲਾ ਲੈਂਦੇ ਗੱਡੇ ਦੀਆਂ ਪਟਕੀਆਂ ਹੁੰਦੀਆਂ ਸੀ ਉਹ ਦੋ ਥਾਂ ਪਛਾ ਲੈਣੀਆਂ ਤੇ ਚਾਲੀ ਬਹੀ ਜੀ ਛੱਡ ਲੈਣੀ ਤੇ ਇੱਕ ਨਵਾਂ ਸ਼ਬਦ ਹੁੰਦਾ ਨਾ ਕਿ ਉਹ ਤੇ ਕੋਰੇ ਬਿਛਾਉਂਦੇ ਸੀ ਕੋਰੇ ਹੂੰ ਹੁੰਦਾ ਸਾਫ਼ ਚੀਜ਼ ਨੂੰ ਕੋਰਾ ਕਿਹਾ ਜਾਂਦਾ ਕੋਰੇ ਉਹ ਇੱਥੇ ਕੀ ਮਤਲਬ ਹੈ ਨਹੀਂ ਇਹ ਸਾਰੀ ਸਰੀਹ ਮੇਰਾ ਪਜਾਮਾ ਸਾਫ਼ ਹੈ ਹੂੰ ਇਹ ਕੋਰਾ ਨਹੀਂ ਹੂੰ ਤੇਰੀ ਸ਼ਰਟ ਸਾਫ਼ ਹੈ ਇਹ ਕੋਰੀ ਨਹੀਂ ਅੱਛਾ ਆ ਕਿਤਾਬ ਚਿੱਟੀ ਹੈ ਤੇਰਾ ਹੱਥ ਮੇਰੇ ਲਈ ਇਹ ਕੋਰੀ ਹੈ ਜਿੱਟੀਆਂ ਪਰ ਇੱਕ ਕੋਰੀ ਨਹੀਂ ਹਾਂ ਕੋਰਾ ਚੀਜ਼ ਉਹ ਹੁੰਦਾ ਹੈ ਆਪਾਂ ਕੱਪੜੇ ਤੋਂ ਲਵਾਂਗੇ ਜੀ ਆਪਾਂ ਭਾਂਡਿਆਂ ਤੋਂ ਲਵਾਂਗੇ ਕੋਰਾ ਉਹ ਨਾ ਜਿਹੜਾ ਜਿਹਦਾ ਕੱਪੜਾ ਬਣ ਗਿਆ ਪਰ ਉਹਦੀ ਪਾਣ ਨਾ ਕੱਢੀ ਹੋਵੇ ਠੀਕ ਐ ਤੋਤਾ ਨਾ ਹੋਵੇ ਇਹ ਕੋਰਾ ਤੌੜਾ ਕਹਿੰਦੇ ਨੇ ਆਪਾਂ ਕੋਰਾ ਤੌੜਾ ਕੋਰਾ ਤੌੜਾ ਜਿਹੜਾ ਕੋਰਾ ਕੁੱਜਾ ਕੋਰਾ ਤੌੜਾ ਕੋਰਾ ਦੀਵਾ ਕੋਰੀ ਕਨਾਲੀ ਹੂੰ ਕੋਰਾ ਹੋ ਕਿੰਨੀਆਂ ਚੀਜ਼ਾਂ ਜਿਹੜੀ ਬਿਲਕੁਲ ਅਣਹਲਗ ਹੋਵੇ ਫਿਰ ਉਹ ਜਿੱਦਣ ਰੋਟੀ ਕੋਰੇ ਬਿਛੋਦੇ ਕੋਰੇ ਉਹ ਕਪੜਾ ਹੁੰਦਾ ਜਿਹੜਾ ਜਿੱਦਾਂ ਬੜੇ ਤਾਣੀ ਚੋਂ ਕੱਢਿਆ ਤੈ ਲਾਈ ਤਾਣੀ ਚੈ ਤਾਂ ਕਰ ਹੀ ਦਿੰਦੀ ਐ ਤੈ ਲਾਈ ਤੇ ਸੁਨੂਖ ਚ ਮਾਨੇ ਰੱਖਤਾ ਫਿਰ ਉਹ ਘਰ ਦਾ ਕੋਈ ਬੰਦਾ ਨੂੰ ਕਹਿੰਦਾ ਵੀ ਕੱਢ ਕਪੜਾ ਕੋਰੇ ਵਿਛਾਉਣੇ ਆ ਉਹ ਕੋਰਾ ਕਪੜਾ ਕੱਢ ਕੇ ਆਂਦੀ ਉਹਨੂੰ ਕੋਰੇ ਕਹਿੰਦੀ ਸੀ ਠੀਕ ਐ ਉਹ ਪਟੀਆਂ ਦੇ ਵਿਛਾ ਲੈਂਦੇ ਜਨ ਬੈਹ ਜਾਂਦੀ ਜਨ ਬੈਠਣ ਤੋਂ ਬਾਅਦ ਕੁੜੀਆਂ ਚੜ੍ਹ ਜਾਂਦੀਆਂ ਪਾਈ ਕੋਠੇ ਤੇ ਇਹਨੂੰ ਜਨ ਦੇਖਣਾ ਕਹਿੰਦੀ ਸੀ ਠੀਕ ਐ ਨਹੀਂ ਯਾਰ ਇਹ ਰਿਹਾ ਬਿਆ ਹੁੰਦੇ ਸੀ ਅੱਛਾ ਜੀ ਪੂਰੇ ਮੇਰੇ ਬਿਆ ਬੜੇ ਸਿ ਬੜੇ ਨਜ਼ਾਰੇ ਲੈ ਆ ਕੁੜੀਆਂ ਕੋਠੇ ਤੇ ਬਹਿ ਜਾਣੀਆਂ ਤੇ ਜਨਨ ਨੂੰ ਪਤਾ ਲੱਗ ਜਣਾ ਵੀ ਜਨਨ ਬੰਨਣ ਗਈਆਂ